ਪੰਜਾਬ ਦੇ ਗੜਸ਼ੰਕਤ ਤੋਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ ਜਿੱਥੇ ਦੇ ਪਿੰਡ ਨੂਰਪੁਰ ਜਟਾਂ ਦੇ ਗੁਰਦੁਆਰਾ ਸਾਈ ਵਿਖੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਨ ਸਰੂਪ ਦੇ ਅੰਗ ਪਾੜੇ ਗਏ ਹਨ ਇਸ ਘਟਨਾ ਤੋਂ ਬਾਅਦ ਜਿੱਥੇ ਸਿੱਖ ਸੰਗਤਾਂ ਵਿੱਚ ਪਾਰੀ ਰੋਸ ਪਾਇਆ ਜਾ ਰਿਹਾ ਹੈ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਇਹ ਘਟਨਾ ਦਿਲ ਨੂੰ ਝੰਜੋੜ ਕੇ ਰੱਖ ਦੇਣ ਵਾਲੀ ਹੈ ਲੋਕਾਂ ਦਾ ਮੰਨਣਾ ਹੈ ਕਿ ਇਹੋ ਜਿਹੀਆਂ ਘਟਨਾਵਾਂ ਨੂੰ ਅੰਜਾਮ ਦੇਣ ਪਿੱਛੇ ਸ਼ਰਾਰਤੀ ਅਨਸਰਾ ਦੀ ਆਖਿਰ ਕੀ ਮਨਸ਼ਾ ਹੈ ਕਿ ਇਹਨਾਂ ਪਿੱਛੇ ਧਾਰਮਿਕ ਗ੍ਰੰਥਾਵੀਆਂ ਬੇਅਦਬੀਆਂ ਕਰਕੇ ਭਾਈਚਾਰੇ ਨੂੰ ਵਿਗਾੜਨਾ ਹੈ ਜਾਂ ਫਿਰ ਪੰਜਾਬ ਦਾ ਮਾਹੌਲ ਖਰਾਬ ਕਰਨਾ ਹੈ ਉਕਤ ਘਟਨਾ ਸੰਬੰਧੀ ਜਾਣਕਾਰੀ ਦਿੰਦੇ ਹਾਂ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਤਹਿਲ ਸਿੰਘ ਨੇ ਦੱਸਿਆ ਕਿ ਉਹ ਜਦੋਂ ਗੁਰਦੁਆਰਾ ਸਾਹਿਬ ਖੇ ਆਇਤਾ ਦੇਖਿਆ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਪਾੜੇ ਹੋਏ ਹਨ ਜਿਸ ਤੋਂ ਬਾਅਦ ਆਉਣਾ ਪਿੰਡ ਵਾਸੀਆਂ ਗੁਰਦੁਆਰਾ ਸਾਹਿਬ ਦੀ ਕਮੇਟੀ ਦੇ ਪ੍ਰਧਾਨ ਅਤੇ ਸਥਾਨਕ ਪੁਲਿਸ ਨੂੰ ਸੂਚਿਤ ਕੀਤਾ ਜਿਗਰਯੋਗ ਹੈ ਕਿ ਇਸ ਘਟਨਾ ਤੋਂ ਬਾਅਦ ਵੱਖ-ਵੱਖ ਸਿਆਸੀ ਪਾਰਟੀਆਂ ਦੇ ਆਗੂਆਂ ਨੇ ਵੀ ਇਸ ਘਟਨਾ ਨੂੰ निंदनीय ਯੋਗ ਦੱਸਦਿਆਂ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਇਥੇ ਦੱਸ ਦਈਏ ਕਿ ਪੰਜਾਬ ਵਿੱਚ ਇਸ ਤਰ੍ਹਾਂ ਦੀਆਂ ਘਟਨਾਵਾਂ ਬੇहद ਹੀ ਚਿੰਤਾ ਦਾ ਵਿਸ਼ਾ ਹੈ। ਘਟਨਾ ਇਹ ਕੱਲ ਸਵੇਰੇ ਜੀ ਮਹਾਰਾਜ ਪ੍ਰਕਾਸ਼ ਕਿਤੇ ਜੀ ਤੇ ਕੱਲ ਸਾਡੇ ਇੱਕ ਮੁੰਡੇ ਦੀ ਮੌਤ ਹੋ ਗਈ ਸੀ। ਉਹ ਦਾ ਸੀ ਸਹਿਜ ਪਾਠ ਉਹਦੇ ਲਈ ਅਸੀਂ ਕੱਲ ਗੁਰੂ ਘਰ ਖੁੱਲਾ ਰੱਖਿਆ। ਤੇ ਪਹਿਲਾਂ ਉਹਨਾਂ ਦੇ ਘਰ ਪਾਠ ਕੀਤਾ ਭੋਗ ਇੱਥੇ ਆ ਕੇ ਪਾਇਆ। ਉਹ ਮਹਾਰਾਜ ਅਸ਼ਰੂਪ ਜਿਹੜਾ ਅਸੀਂ ਅਸੀਂ ਸ਼ੋਖਾ ਸੰਕਰ ਦਿੱਤਾ। ਜਿਹੜਾ ਪ੍ਰਕਾਸ਼ ਸੀ ਉਹਦੇ ਤੋਂ ਅਸੀਂ ਭੋਗ ਪਾਤਾ। ਕਿੰਨੇ ਕਵਜੇ ਲੱਗਦਾ ਤੁਹਾਨੂੰ ਤੁਸੀਂ ਆਏ ਪ੍ਰੋਜੈਕਟ ਦੇਖਿਆ ਨੋ 9 ਵਜੇ ਜੀ ਉਹ ਮਹਾਰਾਜਾ ਸਰੂਪ ਲੈ ਕੇ ਆਇਆ ਤੇ 1:30 ਵਜੇ ਸਾਡੀ ਇੱਥੇ ਸਮਾਪਤੀ ਹੋਈ ਆ ਤੇ 1:30 ਵਜੇ ਤੋਂ ਬਾਅਦ ਅਸੀਂ ਥੋੜੇ ਘਰ ਨੂੰ ਚਲੇ ਗਏ ਆ ਫੇਰ ਮੁੜ ਕੇ ਆ ਕੇ 3 ਵਜੇ ਅਸੀਂ ਫੇਰ ਗੁਰੂ ਘਰ ਲੋਕ ਕੀਤਾ ਤੇ ਜੀ ਅੰਤ ਵੀ ਹੋਈ ਹੁਣ ਇਹ ਜੀ ਕਿ 10 15 20 ਵੀ ਹੋ ਜਾਂਦੀ 20 25 ਹੈ ਤੇ ਉਸ ਤੋਂ ਬਾਅਦ ਅਸੀਂ ਫੇਰ ਸ਼ਾਮੇ ਰਹਿਰਾਸ ਕਰਨ ਲੱਗੇ ਆ ਕੀ ਦਸਤੇ ਮੈਂ ਆਰੰਭ ਕਰਦਾ ਸੀ 15 ਦੇ ਤੇ ਉਸ ਵਕਤ ਮੈਂ ਦੇਖਿਆ ਵੀ ਮੈਂ ਕਿਹਾ ਵੀ ਅੱਜ ਹੁਕਮ ਨਮਾਸ਼ੀ ਲਿਆ ਚਾਹ ਜੜਦਾ ਹੋ ਰੇ ਹੋਰ ਆ ਮੈਂ ਜਵੀਰਾ ਹੁਕਮ ਨਮਾ ਕਟਾਂ ਜਾਂ ਹੁਕਮ ਨਮਾ ਕੱਢਣ ਲੱਗਾ ਤਾਂ ਫਿਰ ਵਿੱਚੋਂ ਪਤਾ ਲੱਗਾ ਸਾਨੂੰ ਇਹ ਕਿ ਅੱਜ ਪਤਾ ਲੱਗਾ ਸੀ ਰਾਤਰੀ ਹਾਂਜੀ ਹਾਂਜੀ ਇੱਥੇ ਉਸ ਵਕਤ ਮੇਰੇ ਕੋ ਪ੍ਰਧਾਨ ਦੇ ਘਰ ਆਈਯੂ ਜੀ ਨਾਲ ਵੀ ਦਿਖਾ ਲਿਆ ਉਹਨੂੰ ਦਿਖਾ ਕੇ ਫਿਰ ਅਸ਼ਦਾ ਜੀ ਸਹੀ ਗੱਲ ਪਰ ਡਰ ਗਏ ਪ੍ਰਧਾਨ ਉਹਨਾਂ ਕੋ ਗਿਆ ਪਹਿਲੇ ਨੀ ਕੁੰਡਾ ਨਹੀਂ ਖੋਲਿਆ ਫੇ ਮੈਕਰੋਫੋਨ ਕੀਤਾ ਕੁੰਡਾ ਖੋਲਿਆ ਕੁੰਡਾ ਖੋਲ ਕੇ ਫੇ ਮੈਨੂੰ ਦੱਸਿਆ ਮੈਂ ਕਿ ਐਦਾ ਤਾਂ ਹੋ ਗਿਆ ਕਹਿੰਦੇ ਹੁਣ ਪਿੱਛੇ ਬੇਰੇ ਇਕੱਠੇ ਹੋਵਾਂਗੇ ਫੇ ਰਾਜੀ ਸਾਰੇ ਆਪਣੇ ਮੇਨ ਬੰਦੇ ਜਿੰਨੇ ਹੈ ਵੀ 10 20 ਬੰਦੇ ਪਿੰਡ ਚ ਸਾਰੇ ਇਕੱਠੇ ਹੋਏ ਆ ਸਾਰੇ ਇਕੱਠੇ ਹੋ ਕੋਈ ਸਲਾਹ ਕੀਤੀ ਉਹ ਤੁਹਾਡੇ ਸਾਹਮਣੇ ਆਈ ਨੂਰਪੁਰ ਜੱਟਾਂ ਵੀ ਫੇ ਸ਼੍ਰੀ ਗੁਰਗੰਸਾਹ ਮਹਾਰਾਜੀ ਦੇ ਕੋਈ 15 ਅੰਗ ਜਿਹੜੇ ਆ ਉਹ ਪਾੜੇ ਦੇਖੇ ਗਏ ਆ ਔਰ ਮੈਨੂੰ ਸਵੇਰੇ 9 ਵਜੇ ਪਤਾ ਲੱਗਾ ਸਾਡੇ ਅਕਾਲੀ ਲੀਡਰ ਹਰਜੀਤ ਸਿੰਘ ਬਾਦਪੁਰੀ ਦਾ ਫੋਨ ਗਿਆ ਕਿ ਨੂਰਪੁਰ ਜਟਾਂ ਵਿਖੇ ਗੁਰੂ ਸਾਹਿਬ ਦੇ ਅੰਗ ਪਾੜੇ ਗਏ ਆ ਤਾਂ ਅਸੀਂ ਆ ਕੇ ਮੌਕੇ ਤੇ ਦੇਖਿਆ ਤੇ ਜਿਹੜੇ ਇੱਥੇ ਸੇਵਾ ਕਰਦੇ ਆ ਜਿਹੜੇ ਪਿੰਡ ਦੇ ਸੱਜਣ ਹੈਗੇ ਉਹਨਾਂ ਸਾਰਿਆਂ ਨੂੰ ਦੱਸਿਆ ਕਿ ਕੱਲ ਸਾਡੇ ਪਿੰਡ ਮਰਗ ਹੋ ਗਿਆ ਸੀ ਤੇ ਉੱਥੇ ਘਰ ਚ ਪਹਿਲਾਂ ਸਹਿਜਪਾਲ ਦੇ ਭੋਗ ਪਾਈ ਗਏ ਤੇ ਮਾਰੇ ਸਰੂਪ ਆ ਕੇ ਸੁਖਾਸਨ ਹੋਏ ਕਿ ਜਿਹੜੇ ਗੁਰੂ ਸਾਹਿਬ ਦਾ ਪ੍ਰਕਾਸ਼ ਜੀਰਾਂ ਸਾਹਿਬ ਤੇ ਬਿਰਾਜਮਾਨ ਸੀ ਉਹ ਜਿਹੜੇ ਆਂਗ ਆ ਉਹ ਸਵੇਰ ਜੋ ਗ੍ਰੰਥੀ ਜੀ ਨੇ ਦੱਸਿਆ ਕਿ ਸਵੇਰ ਬਿਲਕੁਲ ਠੀਕ ਸੀਗੇ ਉਥੇ ਭੋਗ ਵੀ ਪਾਏ ਗਏ ਅਰਦਾਸ ਤੋਂ ਉਪਰੰਤ ਹੋਗੋ ਨਾਮੇ ਲਏ ਗਏ ਪਰ ਜਿਸ ਵੇਲੇ 1.5 ਵਜੇ ਸਮਾਪਤੀ ਹੋ ਗਈ ਹੈ 3 ਵਜੇ ਕਹਿੰਦੇ ਸੀ ਬਾਹਰ ਬੈਠੇ ਆਂ ਹੋਰ ਸੱਜਣੇ ਬੈਠੇ ਆ ਉਸ ਲਈ ਲੋਕ ਵੀ ਨਹੀਂ ਲਾਇਆ ਕਿ ਉਹ ਮੱਥਾ ਟੇਕਣ ਲੋਕ ਆਉਂਦੇ ਸੀ ਕਿ ਜਿਨ੍ਹਾਂ ਦੇ ਮਰਗਦਾ ਭੋਗ ਪਿਆ ਉਹਨਾਂ ਦੇ ਰਿਸ਼ਤੇਦਾਰ ਵੀ ਇੱਥੇ ਸੀਗੇ ਉਸ ਸਮੇਂ ਦੇ ਵਿੱਚ ਕੋਈ ਇਨਸਾਨ ਜਿਹੜਾ ਇਹ ਬਹੁਤ ਵੱਡੀ ਇੱਕ ਸ਼ਰਾਰਤ ਕਰਕੇ ਗਿਆ ਜਿਸ ਦੀ ਗਲਤੀ ਦੇ ਨਾਲ ਅੱਜ ਅਸੀਂ ਸਾਰੇ ਤੇ ਪੁਲਿਸ ਦਾ محکمہ ਵੀ ਸਾਰਾ ਇੰਟੈਲੀਜੈਂਸ ਵੀ ਪੱਤਰਕਾਰ ਵੀ ਵੀ ਸਾਰੇ ਪਹੁੰਚੇ ਆ ਅੱਜ ਸਾਰੇ ਪਿੰਡ ਦੇ ਵਿੱਚ ਇਹ ਬੜਾ ਦੁਖਦਾਈ ਜਿਹੜਾ ਕਾਂਡ ਵਰਤਿਆ ਔਰ ਵਧੀਆ ਪਿੰਡ ਆ ਪੰਥਕ ਪਿੰਡ ਆ ਔਰ ਇਸ ਪਿੰਡ ਦੇ ਵਿੱਚ ਵੀ ਇਹੋ ਜਿਹਾ ਕਾਂਡ ਹੋਣਾ ਬਹੁਤ ਸਾਡੇ ਮਨ ਜਿਹੜੇ ਹਿਰਦੇ ਬਲੁੰਦਰੇ ਗਏ ਆ ਕਿ ਹਾਰਤੀ ਲੋਕ ਜਿਹੜੇ ਆ ਇਹ ਜਿਹੜੀਆਂ ਸ਼ਰਾਰਤਾਂ ਕਰ ਤੋਂ ਆਵਾਜ਼ ਨਹੀਂ ਆਉਂਦੇ ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਵੀ ਕਹਿੰਨੇ ਆ ਕਿ ਇਹ ਵੀ ਪੂਰੀ ਕੋਕ ਕਰਕੇ ਜਿਹੜੇ ਸ਼ਰਾਰਤੀ ਲੋਕ ਇਹ ਸਾਹਮਣੇ ਲਿਆਏ ਜਾਣ ਇਹਨਾਂ ਨੂੰ ਬਹੁਤ ਸਖਤ ਤੋਂ ਸਖਤ ਜਿਹੜੀਆਂ ਸਜ਼ਾਵਾ ਹੋਣ ਕੋਈ ਵੀ ਇਨਸਾਨ ਜਿਹੜਾ ਗਲਤੀ ਕਰਦਾ ਉਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਕਿਸੇ ਵੀ ਧਾਰਮਿਕ ਗ੍ਰੰਥ ਦੀ ਬੇਅਦਬੀ ਨਾ ਕਰੇ ਕਿਉਂਕਿ ਇਹ ਇੱਕ ਰੋਸ ਜਿਹੜਾ ਕੌਮਾਂ ਦੇ ਵਿੱਚ ਜਾਂਦਾ ਜਦੋਂ ਰੂਹ ਜਾਂਦਾ ਉਸ ਲਈ ਮਾਹੌਲ ਵੀ ਖਰਾਬ ਹੁੰਦੀ ਹੈ ਤੇ ਕੰਟਰੋਲ ਕਰਨਾ ਜਿਹੜਾ ਸਰਕਾਰਾਂ ਦੇ ਨਹੀਂ ਫਰਜ਼ ਬਣਦਾ ਤੇ ਸਮਾਜ ਸੇਵਕ ਜਿਥੇ ਬੰਦਿਆਂ ਦਾ ਫਰਜ਼ ਬਣਦਾ ਸਾਡਾ ਲੋਕਾਂ ਦਾ ਵੀ ਫਰਜ਼ ਬਣਦਾ ਇੱਥੇ ਕੰਟਰੋਲ ਕੀਤਾ ਜਾਵੇ ਇਹ ਵੀ ਦੇਖਿਆ ਗਿਆ ਕਿ ਕੈਮਰੇ ਜਿਹੜੇ ਆ ਉਹ ਚੱਲਦੇ ਨਹੀਂ ਸੀਗੇ ਪਰ ਉਹਦੇ ਵਿੱਚ ਮੈਂ ਸਮਝਦਾ ਕਿ ਸਾਡੀ ਇਹਨਾਂ ਦੀ ਕਤਾਹੀ ਵੀ ਹੈ ਨਗਰ ਦੀ ਕਿਉਂਕਿ ਜਿਹੜਾ ਹੈੱਡ ਗ੍ਰਾਂਟੀ ਇਹਨਾਂ ਨੇ ਰੱਖਿਆ ਸੀ ਉਹ ਵਿਦੇਸ਼ ਗਿਆ ਆ ਤੇ ਦੂਜੇ ਜਿਹੜੇ ਸਿੰਘ ਸਾਹਿਬ ਉਹ ਆਪਣੇ ਫ੍ਰੀ ਤੌਰ ਤੇ ਸੀ ਸੇਵਾ ਕਰਦੇ ਆ ਸਿਆਣੇ ਆ ਇਹ ਉਹਨਾਂ ਦੀ ਜਿਆਦਾ ਆ ਤਾਂ ਕਰਕੇ ਉਹ ਚੈੱਕ ਵੀ ਨਹੀਂ ਕਰ ਸਕੇ ਇਹ ਵੀ ਮੈਂ ਸਮਝਦਾ ਇੱਕ ਬਹੁਤ ਵੱਡੀ ਗਲਤੀ ਆ ਮੇਰੇ ਅਰਾਊਂਡ ਸਟੈਕਨੋਬ ਦੇ ਇਨਫਾਰਮੇਸ਼ਨ ਮਿਲੀ ਸੀ ਕਿ ਪਿੰਡ ਨੂਰਪੁਰ ਜਟਾਂ ਦੇ ਜਿਹੜਾ ਸੈਂਸਰ ਦਾ ਦਰਵਾਜ਼ਾ ਉੱਥੇ ਅ ਅ ਗੁਰਵੰਤ ਸਿੰਘ ਜੀ ਦਾ ਸਰੂਪ ਖੰਡਿਤ ਕੀਤਾ ਅਸੀਂ ਹੁਣ ਮੌਕੇ ਤੇ ਪਹੁੰਚੇ ਆ ਜੀ ਤੇ ਸਾਰੀ ਸ਼ੂਟਿੰਗ ਵਗੈਰਾ ਸੰਭਾਲ ਰਹੇ ਆ ਤੇ ਬਾਕੀ ਸਭ ਨੂੰ ਦਰਵਾਜ਼ਾ ਕਮੇਟੀ ਦਾ ਫੋਕਸ ਹੀ ਹੋ ਰਿਹਾ ਹੈ ਅਸੀਂ ਇੰਟਰਵਿਊਸ ਵੀ ਕਰ ਰਹੇ ਹਾਂ ਜੋ ਵੀ ਅਗੇ ਕਲੀਅਰ ਹੋਊਗਾ ਉਸ ਬਾਰੇ ਤੁਹਾਨੂੰ ਦੱਸਾਂਗੇ